ਇੱਕ ਕੱਲੀ ਜਿਹੜੀ ਕਰਾਪਸ਼ਨ ਹੈ ਇੱਕ ਅਫਸਰ ਦੀ ਇਹ ਅਪ੍ਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਹੈ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਇੱਕ ਡੀਆਈਜੀ ਕੋ ਐਡੇ ਵੱਡੇ ਪੱਦਰ ਦੇ ਉੱਤੇ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ ਅਗਰ ਸਾਰੀ ਪੁਲਿਸ ਦੀ ਕਿਤੇ ਫੇਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ ਪੂਰਾ ਦੁਕਾਨਦਾਰੀ ਚੱਲ ਰਹੀ ਆ ਆਲਮੋਸਟ 5-5 ਕਰੋੜ ਰੁਪਇਆ ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ 5 ਕਰੋੜ ਰੁਪਇਆ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਪੈਂਦੇ ਨੇ ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰ ਸ਼ਹੀਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਕੱਲੇ ਹਰਪਾਲ ਚੀਮਾ ਜਿਹੜਾ ਹੈ ਉਹ ਜਾਦਾ ਨਹੀਂ ਤਾਂ 25-30 ਕਰੋੜ ਰੁਪਈਆ ਰਿਸ਼ਵਤ ਲੈ ਰਿਆ ਵਾ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35-40 ਤਹਿਸੀਲਦਾਰ ਬੜੇ ਕਰਪਟ ਨੇ ਉਹਨਾਂ ਦੇ ਖਿਲਾਫ ਤਾਂ ਕੋਈ ਐਕਸ਼ਨ ਹੋਇਆ ਨਹੀਂਗਾ ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਕਿ ਜਿਹੜਾ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਸੀਗਾ ਉਹ ਟਹਿ ਟੇਰੀ ਹੋ ਗਿਆ ਤੈਸ਼ ਨੈਸ਼ ਹੋ ਗਿਆ ਵਾ 2000 ਕਰੋੜ ਰੁਪਏ ਦਾ ਸ਼ਰਾਬ ਘਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ ਡੇਡ ਡੇਡ ਸਾਲ ਜਿਲ੍ਹਾ ਚ ਰਹੇ ਹੋਣ ਜਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ ਡੇਡ ਡੇਡ ਸਾਲ ਬਾਅਦ ਇਹਨਾਂ ਦੀਆਂ ਜਮਾਨਤਾਂ ਹੋਈਆਂ ਹੁਣ ਤੇ ਇਹ ਆਪਣੇ ਆਪ ਨੂੰ ਇੱਕ ਟੱਟੜ ਇਮਾਨਦਾਰ ਕਹਿੰਦੇ ਨੇ ਵਿਜੀਲੈਂਸ ਬਿਊਰੋ ਦਾ ਕੰਮ ਕੀਆ ਕਿਉਂ ਪੰਜਾਬ ਦੇ ਵਿੱਚ ਅਫਸਰਸ਼ਾਈ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰਤਾ ਨਹੀਂ ਹੋ ਰਹਾ ਪਰ ਪਰ ਬਿジネス ਨੂੰ ਵਰਤਿਆਤਾ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੈਰੇ ਨੂੰ ਚੱਕ ਲੋ ਉਹ ਕਰ ਰਿਹਾ ਕੱਲ ਭਗਵੰਤਪਨ ਉੱਥੇ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ ਉਹ ਲੱਖ ਲਾਂ ਲਿਆ ਭਗਵੰਤ ਇਹਦਾ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ ਇਹ ਵੀ ਪਤਾ ਤੇਰੇ ਸਿਰ ਦੇ ਥੱਲੇ ਵਾਲ ਨਹੀਂ ਹਨ ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ ਨਾ ਤੂੰ ਕੋਈ ਸਿੱਖ ਧਰਮ ਪੜਿਆ ਤਾਂ ਪੂਰਨ ਕੁਰਬਾਨੀ ਸੀ ਨੱਥਾ ਖੈਰਾ ਦੀ ਜਿਹਨੇ ਸੁਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਰੰਗ ਮੱਸੇ ਰੰਗੜ ਦਾ ਸਿਰ ਵੱਧਿਆ ਵੱਡਿਆ ਸੀ ਦਰਬਾਰ ਸਾਹਿਬ ਵਿੱਚ ਬੱਦਫੇਲੀਆਂ ਕਰਨ ਲਈ ਜਦੋਂ ਮੁਗਲ ਫੌਜਾਂ ਦੇ ਪਿੱਛੇ ਚੜੀਆਂ ਤੇ ਨੱਥੇ ਖਹਿਰੇ ਨੇ ਮਹਤਾਬ ਸਿੰਘ ਦੇ 8-10 ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀਗੀ ਇਹਨੂੰ ਕਹਿੰਦੇ ਨੇ 에ਰਾ 게ਰਾ ਨੱਥੂ ਖਹਿਰਾ ਕੇਜਰੀਵਾਲ ਸਸੋਡਿਆ ਭਗਵੰਤ ਮਾਨ ਟਵਿੱਟਰ ਦੇ ਉੱਤੇ ਬੈਠੇ ਨੇ ਚੜ ਕੇ ਛੋਟੀ ਛੋਟੀ ਗੱਲ ਤੇ ਟਵੀਟ ਇੱਕ ਇੱਕ ਮਿੰਟ ਬਾਅਦ ਲਾਈਵ ਦੋ ਦੋ ਮਿੰਟ ਬਾਅਦ ਫੁਲਾਣੇ ਨੂੰ ਟਾਂਚਾਂ ਟਿਚਰਾ ਐਰਾ ਗੈਰਾ ਨੱਥਾ ਘੇਰਾ ਫੁਲਾਣਾ ਤੇ ਭਾਈ ਤੁਸੀਂ ਚੁੱਪ ਕਿਉਂ ਹੁਣ ਜਿਹੜਾ ਸੀਬੀਆਈ ਨੇ ਤੁਹਾਡੇ ਇੱਕ ਡੀਆਈਜੀ ਨੂੰ ਫੜਿਆ ਵਾ ਕਿਉਂ ਚੁੱਪੋਂ ਤੁਸੀਂ ਸਾਰੇ ਜਾਣੇ ਐਨਐਸਏ ਲਾਉਂਦੇ ਨੇ ਐਂਟੀ ਸਿੱਖ ਨੇ ਕਿਸਾਨਾਂ ਨੂੰ ਕੁੱਟਦੇ ਨੇ ਉੱਥੇ ਬੁਲਡੋਜ਼ਰ ਚਲਾਉਂਦੇ ਨੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਢੋਂਦੇ ਨੇ ਟਰਾਲੀਆਂ ਚੋਰੀ ਕਰ ਲੈਂਦੇ ਨੇ ਐਂਟੀ ਫਾਰਮਰ ਨੇ ਜੋ ਪੰਜਾਬ ਦੇ ਵਿੱਚ ਲੁੱਟ ਖਸੁੱਟ ਕਰਦੇ ਨੇ ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਬਾਦ ਨੂੰ ਡਰਾਉਂਦੇ ਨੇ ਇਹਦਾ ਮਤਲਬ ਐਂਟੀ ਪੰਜਾਬ ਦੋਸਤੋ ਤੁਸੀਂ ਕਟੜ ਇਮਾਨਦਾਰਾਂ ਦੀ ਜੋ ਕਹਾਣੀਆਂ ਦਾਸਤਾਨ ਉਹ ਤੁਹਾਡੀ ਸਾਰਿਆਂ ਦੀ ਕਚੇਰੀ ਵਿੱਚ ਆ ਚੁੱਕੀ ਆ ਕਿਵੇਂ ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਪੁੱਲਰ ਉਹਨਾਂ ਨੂੰ सीबीआई ਗ੍ਰਿਫਤਾਰ ਕਰਦੀ ਆ। ਔਰ ਜਦੋਂ सीबीआई ਗ੍ਰਿਫਤਾਰ ਕਰਦੀ ਆ ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ। ਮਤਲਬ ਕਿ 7.5 ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ। 2.5 ਕਿਲੋ ਸੋਨਾ ਬਰਾਮਦ ਹੁੰਦਾ। ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਜ਼ ਐ ਉਹ ਛੱਡ ਦਈਏ ਆਪਾਂ 1 ਮਿੰਟ ਲਈ। 50 ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ सीबीआई ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ ਇੱਕ ਕੱਲੀ ਜਿਹੜੀ ਕ腐ਪਸ਼ਨ ਹੈ ਇੱਕ ਅਫਸਰ ਦੀ ਇਹ ਅਪ੍ਰੋਕਸੀਮੇਟਲੀ ਜ਼ਿਆਦਾ ਨੇਤਾ 2-200 ਕਰੋੜ ਰੁਪਏ ਤੱਕ ਜਾਂਦੀ ਆ ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ ਟੌਪ ਹੈਵੀ ਪੁਲਿਸ ਆ ਪੰਜਾਬ 'ਚ ਇਸ ਵਕਤ 12 ਦੇ ਕਰੀਬ ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਆਫਸਰਸ ਪੋਸਟਡ ਨੇ 12 ਡੀਜੀਪੀਜ਼ ਕਈ ਦਰਜਨ ਏਡੀਜੀਪੀਜ਼ ਕੁਝ ਸੈਂਕੜੇ ਦੇ ਲਾਗੇ ਆਈ ਜੀ ਪੀ ਔਰ ਫਿਰ ਥੱਲੇ ਡੀ ਆਈ ਜੀਸ 23 ਜ਼ਿਲ੍ਹਿਆਂ ਦੇ ਐਸ ਐਸ ਪੀ ਫਿਰ ਇੱਕ ਪੂਰਾ ਪੈਰਾਫਰਨੀਲੀਆ ਥੱਲੇ ਐਸ ਪੀ ਹੈੱਡਕੁਆਰਟਰ ਐਸ ਪੀ ਬੀ ਆਈ ਓ ਬੀ ਓ ਆਈ ਐਸ ਪੀ ਫਲਾਨਾ ਐਸ ਪੀ ਫਲਾਨਾ ਫਿਰ ਸਬ ਡਿਵੀਜ਼ਨਾਂ ਲਗਭਗ 200 ਦੇ ਕਰੀਬ ਸਬ ਡਿਵੀਜ਼ਨ ਹੈ ਫਿਰ 200 ਡੀ ਐਸ ਪੀ ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ ਇਹ ਤਾਂ ਹੋ ਗਈ ਪੁਲਿਸ ਦਾ ਹਮਲਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਇੱਕ ਡੀਆਈਜੀ ਕੋ ਐਡੇ ਵੱਡੇ ਪੱਧਰ ਦੇ ਉੱਤੇ ਅ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ ਅਗਰ ਸਾਰੀ ਪੁਲਿਸ ਦੀ ਕਿਤੇ ਫੇਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ ਫੇਰ ਆ ਜੋ ਤੁਸੀਂ ਸਿਵਲ ਬਿਊਰੋਕਰਸੇ ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ ਕਿੰਨੇ ਏਡੀਸੀਜ਼ ਨੇ ਕਿੰਨੇ ਐਸਟੀਐਮਜ਼ ਨੇ ਔਰ ਇਹ ਜੇ ਅਫਸਰ ਸ਼ਾਇਦ ਹੀ ਆਪਾਂ ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ ਬਟ ਮੋਤੇ ਮੋٹے ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ ਚੰਗੀ ਟਰਾਂਸਫਰ ਚੰਗੇ ਥਾਂ ਤੇ ਤਾਇਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ ਹੈ ਹੁਣ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ ਇੱਕ ਡੀਆਈਜੀ ਨੇੜੇ ਚੰਡੀਗੜ੍ਹ ਦੇ ਐਡੇ ਵੱਡੇ ਪਦਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਸੀ ਐਡੇ ਵੱਡੇ ਪਦਰ ਦੇ ਉੱਤੇ ਜਾਇਦਾਦ ਬਣਾ ਰਿਹਾ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ ਇਹ ਗੱਲ ਗਲਤ ਹੈ ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ ਪੂਰਾ ਦੁਕਾਨਦਾਰੀ ਚੱਲ ਰਹੀ ਆ ਹਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ ਔਰ ਗਲਤ ਨਹੀਂ ਹੁੰਦੀ ਚਰਚਾ ਆਲਮੋਸਟ 5-5 ਕਰੋੜ ਰੁਪਈਆ ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ 5 ਕਰੋੜ ਰੁਪਏ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਪੈਂਦੇ ਨੇ ਲਾਈਕਵਾਇਸ ਸਿਵਲ ਐਡਮਿਨਿਸਟ੍ਰੇਸ਼ਨ ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰ ਸ਼ਹੀਦ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਇਕੱਲੇ ਇਸ ਤੋਂ ਇਲਾਵਾ ਜਿਹੜੀ ਪੋਲਿਟੀਕਲ ਜਮਾਤ ਭ੍ਰਿਸ਼ਟਾਚਾਰ ਕਰ ਰਹੀ ਆ ਜੋ ਪ੍ਰਤਾਪ ਬਾਜਵਾ ਨੇ ਲੀਡਰ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ ਇੱਕ ਡਿਸਟਿਲਰੀ ਤੋਂ ਹਰ ਮਹੀਨੇ ਸਵਾ ਕਰੋੜ ਰੁਪਇਆ ਲੈਣਾ ਤੇ 35 ਤੋਂ 40 ਡਿਸਟਿਲਰੀਜ਼ ਨੇ ਮਤਲਬ ਇੱਕ ਸਿਰਫ ਇੱਕ ਛੋਟੇ ਜਿਹੇ ਡਿਪਾਰਟ ਐਕਸਾਈਜ਼ ਡਿਪਾਰਟਮੈਂਟ ਦੇ ਇੱਕ हिस्से ਚੋਂ ਹਰਪਾਲ ਚੀਮਾ ਜਿਹੜਾ ਹੈ ਉਹ ਜਿਆਦਾ ਨਹੀਂ ਤਾਂ 25-30 ਕਰੋੜ ਰੁਪਇਆ ਰਿਸ਼ਵਤ ਲੈ ਰਿਆ ਵਾ ਔਰ ਇਸ ਤੋਂ ਇਲਾਵਾ ਜਿਹੜਾ ਹੁਣ ਰੋਲਾ ਪੈ ਰਿਹਾ ਜਿਹੜਾ ਇਹ ਬੰਦਾ ਫੜਿਆ ਗਿਆ ਨਾ ਸਕ੍ਰੈਪ ਡੀਲਰ ਆਕਾਸ਼ ਪਟਾ ਇਹ ਤਾਂ ਐਵੇਂ ਟਿਪ ਆਫ ਦੀ ਆਈਸਬਰਗ ਕਹਿੰਦੇ ਹੁੰਦੇ ਟਿਪ ਆਫ ਦੀ ਆਈਸਬਰਗ ਸਮੁੰਦਰ ਚ ਹੁੰਦਾ ਨਾ ਜਿਹੜਾ ਸ ਸਮੁੰਦਰ ਚ ਬਰਫ ਦੇ ਪਹਾੜ ਉਹ ਇੱਕ ਐਵੇਂ ਮਾੜੀ ਜਿਹੀ ਛਿਲੜ ਪੂਰੀ ਗਈ ਆ ਤੇ ਉਸ ਨੇ ਦੱਸਿਆ ਉਹ ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ ਦਾ ਸਾਰੀਆਂ ਫੇਕ ਪਾਸਸਸ ਬਣ ਰਹੇ ਨੇ ਸਾਰੀਆਂ ਫੇਕ ਬਿਲਟੀਆਂ ਕ੍ਰੀਏਟ ਕੀਤੀਆਂ ਗਿਆ ਸਰਕਾਰ ਵੱਲੋਂ ਕਿ ਆ ਜਿਹੜੇ ਸਾਡੇ ਬੰਦੇ ਨੇ ਚਹੇਤੇ ਨੇ ਇਹਨਾਂ ਦੇ ਕਿਸੇ ਟਰੱਕ ਨੂੰ ਕਿਸੇ ਸਕ੍ਰੈਪ ਨੂੰ ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂ ਗਾ ਸਾਰਾ ਕੁਝ ਸਾਰੇ ਵਿਭਾਗਾਂ ਨੂੰ ਪਤਾ ਹੋ ਲਕਿਨ ਲਾ ਇੱਕ ਸਾਈਜ਼ ਐਂਡ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰਤਾ ਹਰ ਮਹੀਨੇ ਕੱਲੇ ਇੱਕ ਡਿਪਾਰਟਮੈਂਟ ਚ ਹੋ ਰਹੀ ਆ ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚਲਜੋ ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚਲਜੋ ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35 40 ਤਹਿਸੀਲਦਾਰ ਬੜੇ ਕਰਾਪਟ ਨੇ ਉਹਨਾਂ ਦੇ ਖਿਲਾਫ ਤੋਂ ਕੋਈ ਐਕਸ਼ਨ ਹੋਇਆ ਨਹੀਂਗਾ ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕਟੜ ਇਮਾਨਦਾਰੀ ਦਾ ਫੱਟਾ ਸੀਗਾ ਉਹ ਢਹਿ ਢੇਰੀ ਹੋ ਗਿਆ ਤੈਸ਼ ਨੈਸ਼ ਹੋ ਗਿਆ ਵਾ ਔਰ ਅੱਜ ਨਹੀਂ ਤੈਸ਼ ਨੈਸ਼ ਹੋਇਆ ਜਿਹੜੇ ਬੰਦੇ ਇੰਟੈਲੀਜੈਂਟ ਨੇ ਸਮਝਦਾਰ ਨੇ ਜੋ ਮੀਡੀਆ ਪੰਜਾਬ ਦਾ ਜਿਹੜਾ ਆਰਗੇਨਿਕ ਆ ਚੰਗਾ ਇੰਡੀਪੈਂਡੈਂਟ ਉਹਨੇ ਬਹੁਤ ਖੁਲਾਸੇ ਕੀਤੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ 1.5 ਸਾਲ ਜੇਲ੍ਹਾਂ ਚ ਰਹੇ ਹੋਣ ਜਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ ਡੇਡ ਡੇਡ ਸਾਲ ਬਾਅਦ ਇਹਨਾਂ ਦੀਆਂ ਜਮਾਨਤਾਂ ਹੋਈਆਂ ਹੁਣ ਤੇ ਇਹ ਆਪਣੇ ਆਪ ਨੂੰ ਇੱਕ ਟੱਟੜ ਇਮਾਨਦਾਰ ਕਹਿੰਦੇ ਨੇ ਮੇਰਾ ਮੰਨਣਾ ਵਾ ਕਿ ਸਾਰਾ ਐਨ ਪੂਰੀ ਤਰ੍ਹਾਂ ਕਿਓ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਆ ਮੇਰੇ ਵੀਰੋ ਇਹਨਾਂ ਨੂੰ ਪਤਾ ਆ ਕਿ ਹੁਣ ਸਾਡਾ ਅਖੀਰਲਾ 1 ਸਾਲ ਰਹਿ ਗਿਆ ਅਕਸਰ ਸਰਵੇ ਸਰਵੇ ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾ ਨਹੀਂ ਲੱਗਣੀ ਤੇ ਦੋਨਾਂ ਹੱਥਾਂ ਨੂੰ ਲੁੱਟ ਕੇ ਪੰਜਾਬ ਨੂੰ ਲੈ ਜਾਓ ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋ ਵੀ ਲੈ ਕੇ ਜਾਣਾ ਸੀਗਾ ਉਹ ਤਾਂ ਖੈਰ 1.5 ਤੋਂ 2 ਲੱਖ ਕਰੋੜ ਰੁਪਏ ਦੀ ਰਿਸ਼ਵਤ ਖੋਰੀ ਸੀ ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਤੁਸੀਂ ਸਾਰਿਆਂ ਨੇ ਲੜ ਕੇ ਬਹੁਤ ਮਿਹਨਤ ਕਰਕੇ ਬਚਾਈ। ਅੱਛਾ ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਨਾ ਵਿਜੀਲੈਂਸ ਬਿਊਰੋ ਕਿੱਥੇ ਸੀ ਵਿਜੀਲੈਂਸ ਬਿਊਰੋ ਜੀ? ਵਿਜੀਲੈਂਸ ਬਿਊਰੋ ਦਾ ਕੰਮ ਕੀ ਆ ਕਿ ਉਹ ਪੰਜਾਬ ਦੇ ਵਿੱਚ ਅਫਸਰशाही ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰਤਾ ਨਹੀਂ ਹੋ ਰਹਾ ਪਰ ਪਰ ਵਿジネス ਨੂੰ ਵਰਤਿਆਤਾ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੇਰੇ ਨੂੰ ਚੱਕ ਲੋ। ਉਹ ਖੇਰਾ ਤਾਂ ਸਿਰਫ ਐਮ.ਐਲ.ਏ ਰਿਹਾ ਵਾ। ਔਰ ਖੈਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ ਸਾਢੇ 3 ਸਾਲ ਵਿੱਚ ਕੀੜੀ ਤੱਕ ਪਹੁੰਚੇ ਹੋ ਤੁਸੀਂ ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ ਤੁਸੀਂ ਤੁਥਮੁੱਥ ਕਰਕੇ ਐਫ ਆਈ ਆਰ ਦੇਣਾ ਚਾਹੁੰਦੇ ਹੋ ਮੇਰੇ ਵੀਰੋ ਪੰਜਾਬ ਦੇ ਲੋਕੋ ਸਮਝੋ ਅੱਛੀ ਤਰ੍ਹਾਂ ਜਿੰਨੇ ਪਰਚੇ ਦਰਜ ਕੀਤੇ ਬਿਜ਼ਨਸ ਬਿਊਰੋ ਨੇ ਪੰਜਾਬ ਦੇ ਵਿੱਚ ਆ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਕਿਸੇ ਨੂੰ ਕੋਈ ਛਰੀਟ ਆਈ ਹੈ ਕਿਸੇ ਦਾ ਕੋਈ ਮੁਕਦਮਾ ਸਿਰੇ ਤੇ ਚੜਨਾ ਵਾ ਵਿਕਰਮ ਜੀਠੀਆ ਦਾ 200 ਗੁਵਾ ਰੱਖਿਆ 15 ਸਾਲ ਨਹੀਂ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ ਕਿਸੇ ਕਰਪਟ ਬੰਦੇ ਨੂੰ ਸਜ਼ਾ ਦਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ ਚ ਪਾਈਏ ਇੱਕ ਦੁਕੀ ਪੰਜੀ ਦੁਕੀ ਜਮਾ ਕਰਾਈ ਕਿ ਭਗਵੰਤ ਮਾਨ ਨੇ ਪਿਛਲੇ 3.5 ਸਾਲ ਇਹਨਾਂ ਦਾ ਮਕਸਦ ਹੁੰਦਾ ਕਿ ਇੱਕ ਐਫ ਆਈ ਆਰ ਕਰੋ ਬੰਦੇ ਨੂੰ ਫੜ ਕੇ ਅੰਦਰ ਦੇ ਦਿਓ ਆਪੇ ਹੀ 3-4 ਮਹੀਨੇ ਉਹ ਰਗੜੇ ਖਾਂਦਾ ਰਹੂਗਾ ਪਹਿਲਾਂ ਥੱਲੋਂ ਜ਼ਮਾਨਤ ਨਹੀਂ ਹੁੰਦੀ ਅੱਜ ਕੱਲ ਕੋਈ ਦੰਦਾ ਨਹੀਂ ਛੇਤੀ ਦੇ ਕੇ ਲੋਅਰ ਕੋਰਟ ਚੋਂ ਡਰੇ ਹੋਏ ਨੇ ਸਾਰੇ ਕਈ ਵਾਰ ਹਾਈ ਕੋਰਟ ਚ ਨਹੀਂ ਹੁੰਦੀ ਜਾਂ ਹਾਈ ਕੋਰਟ ਚ ਹੁੰਦੀ ਤੇ 3-4 ਮਹੀਨੇ ਇੱਕ ਆਦਮੀ ਤਾ ਕਰਕੇ ਮੈਂ ਆਪਣੇ ਆਪ ਦਾ ਬਚਾਓ ਕਰ ਰਿਹਾ ਕੱਲ ਭਗਵੰਤਵਾਨ ਨੂੰ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ ਉਹ ਲੱਖ ਲਾਨ ਤਿਆਰ ਭਗਵੰਤ ਇਹਦਾ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ ਇਹ ਵੀ ਪਤਾ ਤੇਰੇ ਸਿਰ ਦੇ ਥੱਲੇ ਵਾਲ ਨਹੀਂ ਹਨ ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ ਨਾ ਤੂੰ ਕੋਈ ਸਿੱਖ ਧਰਮ ਪੜਿਆ ਐਰਾ ਗੈਰਾ ਨੱਥੂ ਖੈਰਾ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਬਹੁਤ ਮਹੱਤਵਪੂਰਨ ਕੁਰਬਾਨੀ ਸੀ ਨੱਥਾ ਖੈਰਾ ਦੀ ਜਿਹਨੇ ਸੁੱਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਰੰਗ ਆ ਮੱਥੇ ਰੰਗੜ ਦਾ ਸਿਰ ਵੱਡਿਆ ਵੱਡਿਆ ਸੀ ਦਰਬਾਰ ਸਾਹਿਬ ਵਿੱਚ ਬਦਫੈਲੀਆਂ ਕਰਨ ਲਈ ਜਦੋਂ ਮੁਗਲ ਫੌਜਾਂ ਦੇ ਪਿੱਛੇ ਚੜੀਆਂ ਤੇ ਨੱਥੇ ਖਹਿਰੇ ਨੇ ਮਹਿਤਾਬ ਸਿੰਘ ਦੇ 8-10 ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀਗੀ ਇਹਨੂੰ ਕਹਿੰਦੇ ਨੇ ਐਰਾ ਗੇਰਾ ਨੱਥੂ ਖਹਿਰਾ ਜਾਂ ਤੂੰ ਸਾਡੇ ਦੇ ਵਰਤਦਾ ਨਾ ਕਿ ਅਸੀਂ ਫੜ ਕੇ ਅੰਦਰ ਦੇ ਦੇ ਨੇ ਜੋ ਤੁਸੀਂ ਕਰਨਾ ਕਰ ਸਕਦੇ ਹੋ ਜੇਲ ਅਕਸਰ ਜੇਲ੍ਹਾਂ ਦੇ ਬੰਦੇ ਜੇਲ੍ਹਾਂ ਚ ਬੰਦੇ ਰਹਿੰਦੇ ਨੇ ਇਸ ਗੱਲ ਦੀ ਚਿੰਤਾ ਨਹੀਂ ਪਰ ਐਵੇਂ ਬਿਨਾਂ ਵਜ੍ਹਾ ਝੂਠੇ ਗੋਦਮਿਆਂ ਵਿੱਚ ਅੱਗੇ ਤੁਸੀਂ ਮੈਨੂੰ ਫੜ ਕੇ ਅੰਦਰ ਦਿੱਤਾ 9 ਸਾਲ ਪੁਰਾਣੇ ਕੇਸ ਵਿੱਚ ਮੈਨੂੰ ਚਾਹ 5 ਮਹੀਨੇ ਜੇਲ੍ਹ ਵਿੱਚ ਰੱਖਿਆ 5 ਮੁਕਦਮੇ ਤੁਸੀਂ ਮੇਰੇ ਤੇ ਫਾਇਲ ਕੀਤੇ ਹੋਏ ਨੇ 5ਵਾਂ ਮੁਕਦਮਾ ਉਸ ਦਿਨ ਕੀਤਾ ਜਦੋਂ ਹਾਈ ਕੋਰਟ ਮੈਨੂੰ ਬੇਲ ਦੇ ਰਹੀ ਸੀ ਸੋ ਕੀ ਆਪਣਾ ਬਚਾਅ ਕਰਨਾ ਕੋਈ ਗਲਤ ਗੱਲ ਹੈਗੀ ਆ ਮੈਂ ਆਪਣੇ ਅਸੂਲਾਂ ਤੇ ਪੰਜਾਬ ਦੇ ਹੱਕ ਵਿੱਚ ਹਰ ਵਕਤ ਖੜਾ ਆ ਅੱਛਾ ਚੁੱਪਦੇ ਕਿਉਂ ਮੇਰੇ ਨਾਲ ਮੇਰੇ ਵੀਰੋ ਕਿਉਂਕਿ ਤੁਸੀਂ ਦੇਖੋਗੇ ਕਿ ਮੈਨੂੰ ਇੱਕਲ ਦਾ ਗਿਲਾ ਕਹਿਰੋ ਰੰਜ ਕਹਿ ਲੋ ਕੋਈ ਮੇਨਸਟ੍ਰੀਮ ਆਪੋਜੀਸ਼ਨ ਸਾਰੀ ਆਪੋਜੀਸ਼ਨ ਆ ਜਿਹੜਾ ਸੀਬੀਆਈ ਨੇ ਪਰਚਾ ਦਰਜ ਕੀਤਾ ਇਹਦੇ ਤੇ ਬੁੱਲਿਆ ਕੋਈ ਨਹੀਂਗਾ ਯਾਰ ਮਤਲਬ ਇਹਨਾਂ ਨੂੰ ਕੋਈ ਇਹ ਮੁੱਦਾ ਨਜ਼ਰ ਹੀ ਨਹੀਂ ਆਇਆ ਇਹਦਾ ਮਤਲਬ ਡਰਦੇ ਨੇ ਪੁਲਿਸ ਤੋਂ ਤਾਂ ਹੀ ਉਹ ਮੈਂ ਕਹਿਣਾ ਕਿ ਪੁਲਿਸ ਸਟੇਟ ਹੈ ਤਾਂ ਹੀ ਉਹ ਖੇਰੇ ਦੇ ਪਿੱਛੇ ਪੁਲਿਸ ਦੁਬਾਰਾ ਦੁਬਾਰਾ ਚੜਦੀ ਆ ਤੇ ਕਿਸੇ ਤਰੀਕੇ ਨਾਲ ਇਹਦਾ ਮੂੰਹ ਬੰਦ ਕਰਾਇਆ ਜਾਵੇ ਇਹ ਸਾਰੀ ਮਸ਼ੀਨਰੀ ਅਮਲਾ ਜਿਹੜਾ ਰੱਖਿਆ ਵਾ ਇਹ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਆ ਇਹ ਕੋਈ ਚੌਕਸੀ ਵਿਭਾਗ ਕਿਸੇ ਨੂੰ ਫੜਨ ਵਾਸਤੇ ਨਹੀਂਗਾ ਕੋਈ ਤੁਹਾਡੇ ਪੈਸੇ ਰਿਕਵਰ ਕਰਨ ਵਾਸਤੇ ਨਹੀਂ ਖ੍ਰਿਸ਼ਟਾਚਾਰਤਾ ਨੰਗਾ ਨਾਚ ਹੋ ਰਿਆ ਪੰਜਾਬ ਦੇ ਵਿੱਚ ਸਾਰੇ ਥਾਣਿਆਂ 'ਚ ਸਾਰੇ ਤਹਿਸੀਲਾਂ ਦੇ ਵਿੱਚ ਸਾਰੇ ਤੁਸੀਂ ਤਾਂ ਰੋਜ਼ ਜਾਣੇ ਤੁਹਾਡਾ ਤਾਂ ਤੁਸੀਂ ਤਾਂ ਉੱਥੇ ਆਪ ਤੁਹਾਡੀ ਤਾਂ ਹੱਡ ਬੀਤੀ ਐ ਮੇਰੇ ਹਲਕੇ ਦੇ ਵਿੱਚ ਇੰਨੇ ਝੂਠੇ ਪਰਚੇ ਕੱਲ ਪਰਸੋ ਇੱਕ ਜੋਬਨਪ੍ਰੀਤ ਸਿੰਘ ਇੱਕ ਸਾਡਾ ਹੋਣਹਾਰ ਨੌਜਵਾਨ ਪਿੰਡ ਚੱਕੋਕੀ ਦਾ ਉਹਦੇ ਤੇ ਇੱਕ ਪਰਚਾ ਦਰਜ ਕੀਤਾ ਆਖੇ 14 ਸਾਲ 2014 'ਚ 10 ਸਾਲ ਪਹਿਲਾਂ 11 ਸਾਲ ਉਹਨੇ ਹਵਾ ਵਿੱਚ ਇੱਕ ਪੁਲਿਸ ਫਾਇਰਿੰਗ ਦੀ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਆ ਕੱਲ ਪਰਸੋਂ ਦੀ ਇਹਨਾਂ ਦੇ ਐਮਐਲਏ ਦੀ ਇੱਕ ਨੰਗੀ ਵੀਡੀਓ ਆ ਰਹੀ ਆ ਗੋਲੀਆਂ ਚਲਾ ਰਿਆ ਉਹਦੇ ਖਿਲਾਫ ਤਾਂ ਕੁਝ ਵੀ ਨਹੀਂ ਹੋਵੇਗਾ ਮੇਰੇ ਹਲਕੇ ਦੇ ਵਿੱਚ ਕਦੀ ਕਿਸੇ ਵਕਫ ਬੋਰਡ ਦੀ ਜ਼ਮੀਨ ਦਾ ਪਰਚਾ ਦਰਜ ਕਰ ਇੱਕ ਸਾਡੇ ਬਾਬਾ ਹਰਜੀਤ ਗਿਰੀ ਨੇ ਇੱਕ ਨਿਹਾਇਤ شریف ਆਦਮੀ ਗੁਰੂ ਚ ਵਿਸ਼ਵਾਸ ਰੱਖਣ ਵਾਲਾ ਧਾਰਮਿਕ ਬੰਦਾ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਡੇਰੇ ਤੇ ਉਹਦੇ ਤੇ 295ਏ ਦਾ ਧਾਰਮਿਕ ਜਜ਼ਬਾਤਾਂ ਨੂੰ 扑ਕਾਉਣ ਦਾ ਇੱਕ ਪਰਚਾ ਦਰਜ ਕਰਤਾ ਕੁਲਬੀਰ ਸਿੰਘ ਨੰਬਰ ਦਾ ਪਿੰਡ ਪੰਡੋਰੀ ਆਖੇ ਜੀ ਵਕਫ ਬੋਰਡ ਦੀ ਜ਼ਮੀਨ ਨੂੰ ਇੱਕ ਰਾਹ ਦਤਾ ਇੱਥੇ ਜਿਹੜਾ ਜ਼ਮਾਨਤ ਜਪਤਾ ਇਦੇ ਪਿਓ ਨੇ 1993 ਵਿੱਚ 30 ਮਰਲੇ ਵਕਫ ਬੋਰਡ ਦੀ ਜ਼ਮੀਨ ਵੇਚੀ ਹੋਈ ਆ ਬਕਾਇਦਾ ਰਜਿਸਟਰੀ ਕਰਾਈ ਹੋ ਮੇਰੇ ਕੋਲ ਡਾਕੂਮੈਂਟਸ ਨੇ ਉਹ ਤੋਂ ਇਲਾਵਾ ਜਿਹੜੀ ਇਹ ਇੰਟਰਲੌਕਡ ਟਾਈਲਾਂ ਦੀ ਬਿਨਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਪਰਮਿਸ਼ਨ ਤੋਂ ਫੈਕਟਰੀ ਚਲਾ ਰਿਆ ਕਿਸੇ ਫੋਰੈਸਟ ਡਿਪਾਰਟਮੈਂਟ ਦੀ ਐਨਓਸੀ ਨਹੀਂ ਕਿਸੇ ਪੀਡਬਲੂਡੀ ਦੀ ਐਨਓਸੀ ਨਹੀਂ ਟਰੱਕਾਂ ਦੇ ਵਿੱਚ ਧੋਵਾ ਠਵਾਈ ਵਿੱਚ ਵੱਡੇ ਪੱਧਰ ਤੇ ਚਿੰਦੀ ਚੋਰਾ ਵਾਂਗੂ ਚਿੰਦੀ ਚੋਰਾ ਵਾਂਗੂ ਅਨਾਜ ਚੋਰੀ ਕਰ ਰਿਆ ਆੜਤੀਆਂ ਦੇ ਪੈਸੇ ਨਹੀਂ ਦੇ ਰਿਆ ਨੰਬਰਦਾਰੀਆਂ ਵਿੱਚ ਪੈਸੇ ਲੈ ਰਿਆ ਪਰ ਇਹ ਕੋ ਨਾ ਕੋ ਕਿ ਰਾਜ ਹੈ ਇਹਨਾਂ ਦਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂਗਾ ਸਿਰਫ ਵਿਰੋਧੀਆਂ ਤੇ ਤੰਜ ਕੱਸੇ ਜਾ ਰਹੇ ਅੱਛਾ ਰੋੜਾ ਕਿਉਂ ਮੇਰੇ ਨਾਲ ਜਿਹੜਾ ਲੇਟੈਸਟ ਇਹਨਾਂ ਦਾ ਇਹਨਾਂ ਨੂੰ ਜਿਆਦਾ ਕੀ ਕਹਿੰਦੇ ਸੇਕ ਲੱਗਿਆ ਉਹ ਸੀਗਾ ਜਦੋਂ ਮੈਂ ਟਾਇota ਹਾਈਲਕਸ ਦਾ ਕੇਸ ਚੱਕਿਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ 144 ਟਾਇota ਹਾਈਲਕਸ ਗੱਡੀਆਂ ਖਰੀਦੀਆਂ ਗਈਆਂ ਪੰਜਾਬ ਸੜਕ ਸੁਰੱਖਿਆ ਫੋਰਸ ਲਈ ਪਹਿਲੀ ਗੱਲ ਤਾਂ 37 ਲੱਖ ਦੀ ਗੱਡੀ ਲੈਣ ਦੀ ਕੀ ਤੁਕ ਬਣਦੀ ਜੀ ਤੁਸੀਂ ਕੋਈ ਨਾਰਮਲ ਟਾਟਾ ਦੀ 8-10 ਲੱਖ ਦੀ ਗੱਡੀ ਲਿਆ ਕੇ ਸੜਕ ਤੇ ਖੜੀ ਕਰ ਸਕਦੇ ਹੋ 37 ਲੱਖ ਦੀ ਗੱਡੀ ਲਈ ਜ਼ੀਰੋ ਕਮਿਸ਼ਨ ਲਿਆ ਟੋヨタ ਕੰਪਨੀ ਤੋਂ ਜਦ ਕਿ ਮੈਂ ਜਾਂ ਤੁਸੀਂ ਬਿੱਲ ਲੈਨੇ ਹੋ ਜਾਂ ਕਿ ਅੱਜ ਵੀ ਲੈ ਸਕਦੇ ਤੁਸੀਂ ਤੁਹਾਨੂੰ 10 ਲੱਖ ਰੁਪਇਆ ਵਿਦਾਊਟ ਆਸਕਿੰਗ ਕਮਿਸ਼ਨ ਦਿੱਤਾ ਜਾ ਰਿਹਾ ਹੁਣ ਤੁਸੀਂ ਲਾ ਲਓ ਅਗਰ 144 ਗੱਡੀਆਂ ਨੂੰ 15 ਲੱਖ ਰੁਪਇਆ ਕਮਿਸ਼ਨ ਮਿਲ ਸਕਦਾ ਸਰਕਾਰ ਨੂੰ 21 ਕਰੋੜ ਰੁਪਇਆ ਕਿਨੇ ਖਾਦਾ ਵਾ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਕਿਉਂਕਿ ਇਹਦੀ ਬਿਲਿੰਗ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਆ ਮੇਰੇ ਕੋਲ ਸਾਰੇ ਦਸਤਾਵੇਜ਼ ਨੇ ਔਰ ਹੋਮ ਮਿਨਿਸਟਰ ਕੌਣ ਹੈ ਭਗਵੰਤ ਮਾਨ ਹੈ ਅੱਛਾ ਉਹ ਉਹਦੇ ਬਾਰੇ ਤੇ ਕੋਈ ਜਾਂਚ ਨਹੀਂ ਹੋਣੀ ਕਦੀ ਕਿਸੇ ਵਿਜੀਲੈਂਸ ਬਿਊਰੋ ਦੀ ਕੋਈ ਹਿੰਮਤ ਹੈ ਕਿ ਚੀਫ ਮਿਨਿਸਟਰ ਦੇ ਖਿਲਾਫ ਡੀਜੀਪੀ ਦੇ ਖਿਲਾਫ ਕੋ ਜਾਂਚ ਕੀਤੀ ਜਾ ਸਕਿਆ ਇੱਥੋਂ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਇੱਥੋਂ ਇਹਨਾਂ ਨੂੰ ਸ਼ੱਕ ਲੱਗਦਾ ਵਾ ਕਿ ਕਿਉਂ ਇਹ ਬੰਦਾ ਭਗਵੰਤ ਮਾਨ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਡੀਜੀਪੀ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਪੰਜਾਬ ਸਰਕਾਰ ਦੇ ਉੱਪਰਲੇ ਪਾਵਰਫੁੱਲ ਲੋਕਾਂ ਦੇ ਖਿਲਾਫ ਬੋਲਦਾ ਤਾਂ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਕਿ ਆਪੋਜੀਸ਼ਨ ਮੇਨਸਟ੍ਰੀਮ ਜਿਹੜੀ ਆ ਸਾਰੀਆਂ ਪਾਰਟੀਆਂ ਦੀ ਉਹ ਇੱਥੇ ਖਮੋਸ਼ ਕਿਉਂ ਨੇ ਇਹਦਾ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨੇ ਕਿ ਕੀ ਇਹਨਾਂ ਦੀ ਕੋਈ ਮਾੜੀ ਮੋਟੀ ਕੋਈ ਸੈਟਿੰਗ ਆ ਜਾਂ ਡਰਦੇ ਨੇ ਔਰ ਅਗਲੀ ਗੱਲ ਕੇਜਰੀਵਾਲ ਸਿਸੋਡਿਆ ਭਗਵੰਤਮਾਨ ਟਵਿੱਟਰ ਦੇ ਉੱਤੇ ਬੈਠੇ ਨੇ ਛੱਡ ਕੇ ਛੋਟੀ ਛੋਟੀ ਗੱਲ ਤੇ ਟਵੀਟ ਇੱਕ ਇੱਕ ਮਿੰਟ ਬਾਅਦ ਲਾਈਵ ਦੋ ਦੋ ਮਿੰਟ ਬਾਅਦ ਫੁਲਾਣੇ ਨੂੰ ਟਾਂਚਾਂ ਟਿਚਰਾ ਐਰਾ ਗੈਰਾ ਨੱਥਾ ਖੈਰਾ ਫੁਲਾਣਾ ਤੇ ਭਾਈ ਤੁਸੀਂ ਚੁੱਪ ਕਿਉਂ ਹੋਣ ਜਿਹੜਾ ਸੀਬੀਆਈ ਨੇ ਤੁਹਾਡੇ ਇੱਕ ਡੀਆਈਜੀ ਨੂੰ ਫੜਿਆ ਵਾ ਕਿਉਂ ਚੁੱਪੋਂ ਤੁਸੀਂ ਸਾਰੇ ਜਾਣੇ ਇਹਦਾ ਮਤਲਬ ਤੁਸੀਂ ਕਬੂਲ ਲਿਆ ਵਾ ਕਿ ਨਹੀਂ ਤਾਂ ਮੰਡਾ ਮਾੜਾ ਮੋਟਾ ਸਰਕਾਰ ਦੀ ਡਿਫੈਂਸਿਵ ਪੇਸ਼ ਕਰਦਾ ਕਿ ਸੀਬੀਆਈ ਨੇ ਕੁਝ ਜ਼ਿਆਤੀ ਕੀ ਹੈ ਈਡੀ ਨੇ ਜ਼ਿਆਤੀ ਕੀਆ ਅੱਜ ਤਾਂ ਉਹ ਵੀ ਨਹੀਂ ਤੁਸੀਂ ਬੋਲੇ ਥੈਟ ਮੀਨਸ ਤੁਸੀਂ ਇਸ ਨੂੰ ਕਨਫੈਸ ਕੀਤਾ ਵਾ ਇਹ ਕਬੂਲਿਆ ਵਾ ਕਿ ਹਾਂ ਸਾਡੀ ਅਫਸਰਸ਼ਾਹੀ ਪੂਰੀ ਕਰਪਟ ਹੈ ਪੰਜਾਬ ਦਾ ਸਾਰਾ ਨਿਜ਼ਾਮ ਕਰਪਟ ਹੈ ਔਰ ਇਹ ਸਾਰੇ ਪੈਸੇ ਦੇ ਭਾਈਵਾਲ ਆਮ ਆਦਮੀ ਪਾਰਟੀ ਦੀ ਕੰਪਲੀਟ ਲੀਡਰਸ਼ਿਪ ਹੈ ਇਹ ਇਸ ਭ੍ਰਿਸ਼ਟਾਚਾਰ ਦੇ ਜਿਹੜਾ ਵੱਡਾ ਇੱਕ ਖੁਲਾਸਾ ਹੋਇਆ ਇਹ ਉਹਦੇ ਮਤਲਬ ਇਹ ਕੱਢੇ ਜਾ ਰਹੇ ਨੇ ਅੱਜ ਪੰਜਾਬ ਦੇ ਵਿੱਚ ਅੱਛਾ ਮੀਡੀਆ ਬਾਰੇ ਸੁਣ ਲਓ ਜੀ ਛੋਟੀ ਛੋਟੀ ਗੱਲ ਤੇ ਹਰਪਾਲ ਚੀਮੇ ਦੇ ਮੋਰੇ ਮਾਈਕ ਕਦੀ ਕਿਸੇ ਆ ਈਟੀਓ ਦੇ ਮੋਰੇ ਮਾਈਕ ਜੀ ਕਦੀ ਕਿਸੇ ਮੋਰੇ ਜਿਹੜੀਆਂ ਗੱਲਾਂ ਉਹਨਾਂ ਨੇ ਸਿਖਾਈਆਂ ਹੁੰਦੀਆਂ ਸਿਰਫ ਉਹ ਪੁੱਛੀ ਕਿਸੇ ਨੇ ਪੁੱਛਿਆ ਇਹਨਾਂ ਨੂੰ ਕਿ ਡੀਆਈਜੀ ਭੁੱਲਰ ਦੀ ਏਡੀ ਵੱਡੀ ਖੁਲਾਸਾ ਹੋਇਆ ਏਡੇ ਵੱਡੇ ਪ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਉਹਦੇ ਕੋਲੋਂ 7.5 ਕਰੋੜ ਰੁਪਏ ਕੈਸ਼ ਲੱਭਾ 2.5 ਕਿਲੋ ਸੋਨਾ ਲੱਭਾ 50 ਪ੍ਰਾਪਰਟੀਆਂ ਲੱਭੀਆਂ ਪੰਜਾਬ ਸਰਕਾਰ ਦਾ ਕੀ ਕਹਿਣਾ ਵਾ ਨਾ ਡੀਜੀਪੀ ਨੇ ਕੋਈ ਸਟੇਟਮੈਂਟ ਦਿੱਤੀ ਅਜੇ ਤੱਕ ਨਾ ਭਗਵੰਤ ਮਾਨ ਨੇ ਕੋਈ ਸਟੇਟਮੈਂਟ ਦਿੱਤੀ ਅਜੇ ਤੱਕ ਨਾ ਅਰਵਿੰਦ ਕੇਜਰੀਵਾਲ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਮਨੀਸ਼ ਸਸੋਡਿਆ ਜਿਹੜਾ ਪੰਜਾਬ ਦਾ ਇਨਚਾਰਜ ਆ ਅਜ ਤੱਕ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਜਾਣ ਕੇ ਲਗਭਗ ਡੇਢ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਅੱਜ ਮੈਂ ਲਾਈਵ ਕੀਤਾ ਇਸ ਕਰਕੇ ਮੇਰੇ ਵੀਰੋ ਜੇ ਤਾਂ ਆਪਣੇ ਸੂਬੇ ਨੂੰ ਬਚਾਉਣਾ ਵਾ ਤੇ ਫਿਰ ਇਹਨਾਂ ਦੀ ਅਸਲੀਅਤ ਸਮਝ ਲਓ ਛਿਤੋਣਾ ਐ ਐਨਐਸਏ ਲਾਉਂਦੇ ਨੇ ਐਂਟੀ ਸਿੱਖ ਨਹੀਂ ਕਿਸਾਨਾਂ ਨੂੰ ਕੁੱਟਦੇ ਨੇ ਉੱਥੇ ਬੁਲਡੋਜ਼ਰ ਚਲਾਉਂਦੇ ਨੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਟੋਂਦੇ ਨੇ ਟਰਾਲੀਆਂ ਚੋਰੀ ਕਰ ਲੈਂਦੇ ਨੇ ਐਂਟੀ ਫਾਰਮਰ ਨੇ ਜਦੋਂ ਪੰਜਾਬ ਦੇ ਵਿੱਚ ਲੁੱਟਕਸੁੱਟ ਕਰਦੇ ਨੇ ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਵਾਮ ਨੂੰ ਡਰਾਉਂਦੇ ਨੇ ਇਹਦਾ ਮਤਲਬ ਐਂਟੀ ਪੰਜਾਬ ਨੇ ਇਹ ਜਿਹੜਾ ਆਕਾਸ਼ ਪੱਤਾ ਇਹ ਪੰਜਾਬ ਪੁਲਿਸ ਕੋ ਵੀ ਆ ਸਕਦਾ ਸ਼ਿਕਾਇਤ ਕਰਨ ਲਈ ਇਹ ਵਿਜੀਲੈਂਸ ਬਿਊਰੋ ਨੂੰ ਵੀ ਜਾ ਕੇ ਅਪਰੋਚ ਕਰ ਸਕਦਾ ਸੀਗਾ ਇਹਦੇ ਲਾਗੇ ਇਹਨਾਂ ਦੇ ਐਮ.ਐਲ.ਏ ਵਗੈਰਾ ਫਿਰਦੇ ਨੇ ਆਮ ਆਦਮੀ ਉਹ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਅਗਰ ਇਹਨਾਂ ਨੂੰ ਦਿੱਤਾ ਸੀ ਮਸਲਾ ਇਹਨਾਂ ਨੇ ਉਲਟਾ ਪਰਚਾ ਮੇਰੇ ਤੇ ਕਰ ਦੇਣਾ ਦਰਦ ਤਾ ਕਰਕੇ ਉਸਨੇ सीबीआई ਨੂੰ ਅਪਰੋਚ ਕੀਤਾ ਮੇਰੀ ਹੁਣ ਅਪੀਲ ਆ ਕਿ ਇਹਦੀ ਇੱਕ ਫੁੱਲ ਫਲੈਜਡ सीबीआई ਦੀ ਫੁੱਲ ਫਲੈਜਡ ਇਨ ਡੈਪਥ ਇਨਕੁਆਇਰੀ ਹੋਣੀ ਚਾਹੀਦੀ ਆ ਬਲਕਿ ਤਾਂ ਆਨਰੇਬਲ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਸੂ ਮੋਟੋ ਲੈਣਾ ਚਾਹੀਦਾ ਇਹ ਮਾਮਲਾ ਕਿ ਇੱਡੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਵੇ ਤੇ ਪੰਜਾਬ ਦਾ ਪੁਲਿਸ ਅਮਲਾ ਤੇ ਪੰਜਾਬ ਦੀ ਸਰਕਾਰ ਚੁੱਪ ਬੈਠੀ ਹੋਵੇ ਇਹਦਾ ਸੂ ਮੋਟੋ ਕਾਗਨੀਸ਼ੈਂਸ ਲੈ ਕੇ ਇੱਕ ਟਾਈਮ ਬਾਉਂਡ ਹਾਈ ਕੋਰਟ ਦੇ ਜੱਜਸ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਕੀ ਤੁਹਾਡਾ ਲੱਗਦਾ ਕਿ ਇੱਕ ਡੀਆਈਜੀ ਇੱਕ ਮੇਰੇ ਹਿਸਾਬ ਦੇ ਨਾਲ ਵੱਡੀ ਕੜੀ ਦੇ ਵਿੱਚ ਇੱਕ ਛੋਟਾ ਜਿਹਾ ਅਫਸਰ ਆ ਕੀ ਇੱਕ ਡੀਆਈਜੀ 50 ਪ੍ਰਾਪਰਟੀਆਂ ਬਣਾ ਸਕਦਾ ਵਾ 7.5 ਕਰੋੜ ਕਰੋੜ ਰੁਪਏ ਕੈਸ਼ ਕਰ ਰੱਖ ਸਕਦਾ ਵਾ 2.5 ਕਿਲੋ ਸੋਨਾ ਬਣਾ ਕੇ ਘਰ ਵਿੱਚ ਰੱਖ ਸਕਦਾ ਵਾ ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮਿਲੀਭੁਗਤ ਸਾਨੂੰ ਕੋਈ ਖਤਰਾ ਹੀ ਨਹੀਂ ਸੀਗਾ ਇਹਦੀ ਜਾਂਚ ਉੱਪਰ ਤੱਕ ਹੋਣੀ ਚਾਹੀਦੀ ਆ ਕਿਉਂਕਿ ਜਦੋਂ ਉੱਪਰ ਤੱਕ ਜਾਵੇਗੀ ਜਾਂਚ ਇਹ ਸਾਰੇ ਫੜੇ ਜਾਣਗੇ ਇਹ ਸਾਰੇ ਫੜੇ ਜਾਣਗੇ ਇਹ ਗੱਲ ਗੈਰੰਟੀਡ ਹੈ ਹੁਣ ਸਵਾਲ ਇਹ ਆ ਕਿ اگر اپوزیشن اج چپ بیٹھی ہے کل ਤੁਸੀਂ ਸਰਕਾਰ بدل بھی دیو گے ਇਹਨਾਂ ਨੂੰ ਕੋਈ ਅਕਾਉਂਟੇਬਲ ਹੋਲਡ ਕਰੇਗਾ ਕੋਈ ਜਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਮੱਛੀਆਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਰ ਰਹੀਆਂ ਪੋਲਿਟੀਕਲ ਬਿਊਰੋਕਰੇਟਸ ਐਂਡ ਪੁਲਿਸ ਆਫਸਰਸ ਮਾਈਂਡ ਯੂ ਮੈਂ ਕਹਿ ਰਿਹਾ ਸਾਰੇ ਕਰਪਟ ਨਹੀਂ ਵਿੱਚ ਚੰਗੇ ਬੰਦੇ ਵੀ ਹਨ ਲੇਕਿਨ ਚੰਗਿਆਂ ਨੂੰ ਤਾਂ ਕਿਤੇ ਲਾਇਆ ਹੀ ਨਹੀਂ ਜਾਂਦਾ ਸਾਡੇ ਇੱਕ ਹੋਮ ਸੈਕਟਰੀ ਨੇ ਇਹਨਾਂ ਦੀ ਗੱਲ ਮੰਨਣ ਤੋਂ ਮਨਾ ਕਰ ਦਿੱਤੀ ਗੁਰਕੀਰਤ ਪਾਲ ਸਿੰਘ ਆ ਬਹੁਤ ਓਨੈਸਟ ਅੱਛਾ ਆਫਸਰ ਆ ਇੱਕ ਦਿਨ 'ਚ ਉਹਨੂੰ ਹੋਮ ਸੈਕਟਰੀ ਦੇ ਅਹੁਦੇ ਤੋਂ ਲਾ ਕੇ ਪਰੇ ਮਾਰਿਆ 8 ਮਹੀਨੇ ਹੋ ਗਏ ਨੇ ਬੁਰਕੀਰਤਪਾਲ ਸਿੰਘ ਸੀਨੀਅਰ ਮੋਸਟ ਆਇਸ ਆਫਸਰ ਹੈਜ਼ ਬੀਨ ਲੇਫਟ ਵਿਦਾਊਟ ਪੋਸਟਿੰਗ ਕੋਈ ਪੋਸਟਿੰਗ ਨਹੀਂ ਉਹਦੇ ਕੋਲ ਸਿਰਫ ਉਹਨੂੰ ਘਰ ਵਿੱਚ ਬਿਠਾ ਛੋਟਾ ਮੋਟਾ ਇੱਕ ਕਮਰਾ ਦਿੱਤਾ ਕਿ ਤੂੰ ਆਪਣਾ ਕਿਉਂਕਿ ਉਹਨੇ ਇਹਨਾਂ ਦੇ ਅੱਖੇ ਨਹੀਂ ਲੱਗਣਾ ਹਰਪ੍ਰੀਤ ਸਿੰਘ ਸਿੱਧੂ ਡੀਜੀਪੀ ਰਿਵਰਟ ਹੋਏ ਨੇ ਪੰਜਾਬ ਦੇ ਨੂੰ ਆਲਮੋਸਟ 15 ਦਿਨ ਤੋਂ ਉੱਤੇ ਹੋ ਗਏ ਨੇ ਉਹਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਗਈ ਨਾ ਦੇਣਗੇ ਕਿਉਂਕਿ ਹਰਪ੍ਰੀਤ ਸਿੰਘ ਸਿੱਧੂ ਇਹਨਾਂ ਦੇ ਅੱਖੇ ਨਹੀਂ ਲੱਗੇਗਾ ਲੱਭਦੇ ਨੇ ਪਲਾਇਬਲ ਆਫਸਰਜ਼ ਵਿਜੀਲੈਂਸ ਬਿਊਰੋ ਦੇ ਦੋ ਕੇ ਤਿੰਨ ਡਾਇਰੈਕਟਰ ਬਦਲੇ ਜਿਹੜੇ ਨਹੀਂ ਮੰਨਦੇ ਸੀਗੇ ਕਿ ਅਸੀਂ ਗਲਤ ਕੰਮ ਨਹੀਂ ਕਰਦਾ ਉਹਨਾਂ ਨੂੰ ਬਦਲ ਕੇ ਉਹਨਾਂ ਤੇ ਉਲਟਾ ਸਸਪੈਂਡ ਕਰਤਾ ਔਰ ਦੋ ਐਸਐਸਪੀ ਨਾਲ ਸਸਪੈਂਡ ਕੀਤੇ ਫਿਰ ਉਹਨਾਂ ਨੂੰ ਦੋਬਾ ਹਾਲ ਕੀਤਾ ਜਦੋਂ ਉਹਨਾਂ ਨੇ ਕਿਹਾ ਹਾਂਜੀ ਜਨਾਬ ਜੋ ਤੁਸੀਂ ਕਹੋਗੇ ਅਸੀਂ ਕਰ ਦਾਂਗੇ ਆ ਪੰਜਾਬ ਦੇ ਵਿੱਚ ਗੁਰਸ਼ਾ ਕਰਦੀ ਗੁੰਡਾਗਰਦੀ ਛਿਸ਼ਟਾਚਾਰ ਦਾ ਨੰਗਾ ਨਾਚ ਮੇਰੇ ਵੀ ਹੋ ਰਿਹਾ ਮੇਰਾ ਫਰਜ਼ ਹੈ ਤੁਹਾਨੂੰ ਜਗਾਉਣਾ ਮੈਂ ਜੋ ਜੋ ਕੁਝ ਕਰ ਰਿਹਾ ਕਿਉਂਕਿ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪਹਿਲਾਂ ਵੀ ਕੀਤੀ ਆ ਦੋ ਵਾਰ ਮੈਨੂੰ ਫੜ ਕੇ ਇੱਕ ਵਾਰ ਚਾਰ-ਪੰਜ ਮਹੀਨੇ ਪਟਿਆਲੇ ਜੇਲ੍ਹ ਚ ਰੱਖਿਆ ਗਿਆ ਇੱਕ ਵਾਰ ਪੰਜ ਮਹੀਨੇ ਨਾਬਾ ਜੇਲ੍ਹ ਵਿੱਚ ਰੱਖਿਆ ਗਿਆ ਡਸਨਟ ਮੈਟਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਜੇਲਾ ਬੰਦਿਆਂ ਲਈ ਬਣਿਆ ਮੈਂ ਉਸ ਗੱਲ ਵਾਸਤੇ ਤਿਆਰ ਤੈયું ਮੈਂ ਤੁਹਾਡੇ درمیان ਆਣ ਕੇ ਅੱਜ ਲਾਈਵ ਕਰ ਰਿਹਾ ਹਾਂ ਮੈਂ ਆਪਣੇ ਨਤੀਜੇ ਭੁਗਤੂਗਾ ਪਰ ਮੈਨੂੰ ਆਪਣਾ ਸੂਬਾ ਪਿਆਰਾ ਮੈਨੂੰ ਆਪਣੇ ਲੋਕ ਪਿਆਰੇ ਆ ਤਾਂ ਕਰਕੇ ਇਹ ਸਾਰਾ ਮਸੂਦਾ ਭ੍ਰਿਸ਼ਟਾਚਾਰ ਦਾ ਇੱਕ ਮਿਲੀ ਭੁਗਤ ਦਾ ਕਟੜ ਇਮਾਨਦਾਰਾਂ ਦੀ ਅਟਰ ਫੇਲਿਅਰ ਦਾ ਕੰਪਲੀਟ ਕੋਲਾਪਸ ਦਾ ਜਿਹੜਾ ਕੇਸਰੀਵਾਲ ਤੇ ਭਗਵੰਤ ਮਾਨ ਖੁਦ ਨੂੰ ਕਹੀ ਜਾਂਦੇ ਆ ਕਿ ਹਮ ਤੋ ਬਹੁਤ ਕੱਟੜ ਇਮਾਨਦਾਰ ਆ ਲੇਕਿਨ ਅੱਜ ਡੀਆਈਜੀ ਭੁੱਲਰ ਦੀ ਅਰੈਸਟ ਤੇ ਸੀਬੀਆਈ ਦੇ ਖਿਲਾਫ ਇੱਕ ਸ਼ਬਦ ਵੀ ਨਹੀਂ ਚਲੋ ਸੀਬੀਆਈ ਦੇ ਖਿਲਾਫ ਹੀ ਬੋਲ ਦਿੰਦੇ ਕਿ ਭਾਜਪੀ ਨੇ ਭੇਜੀ ਸੀ ਗਲਤ ਕਰਤਾ ਸਾਡਾ ਅਫਸਰ ਜਾਣ ਬੁੱਝ ਕੇ ਫੜ ਲਿਆ ਇਹਨਾਂ ਨੂੰ ਪਤਾ ਕਿ ਉਹ ਗਲਤ ਨਹੀਂ ਫੜਿਆ ਗਿਆ ਇਹਨਾਂ ਨੂੰ ਪਤਾ ਕਿ ਸਭ ਕੁਝ ਆ ਗਿਆ ਸਾਹਮਣਾ ਪਬਲਿਕ ਡੋਮੇਨ ਸਭ ਕੁਝ ਇਹਨਾਂ ਦੇ ਕੱਪੜੇ ਨੰਗੇ ਹੋ ਗਏ ਨੇ ਇਸ ਕਰਕੇ ਮੇਰਾ ਇਹ ਫਰਜ਼ ਹੈਗਾ ਤੁਹਾਨੂੰ ਜਗਾਉਣਾ ਅਗਰ ਗੱਲਾਂ ਠੀਕ ਲੱਗੀਆਂ ਨੇ ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਇਨੂੰ ਵਾਇਰਲ ਕਰੋ ਅੱਛੇ ਤਰੀਕੇ ਨਾਲ ਤਾਂ ਕਿ ਦੇਸ਼ ਦੇ ਹਾਕਮਾਂ ਤੱਕ ਪਹੁੰਚੇ ਸੀਬੀਆਈ ਦੇ ਕਾਰਟਲਸ ਤੱਕ ਪਹੁੰਚੇ ਔਰ ਇਹਦੀ ਜਾਂਚ ਜਿਹੜੀ ਆ ਕੜੀ ਇਹ ਉੱਤੇ ਤਾਂ ਹੀ ਇਹਦੀ ਜਾਂਚ ਹੋਣੀ ਚਾਹੀਦੀ ਚਾਹੇ ਕਿੁੱਡਾ ਹੀ ਪਾਵਰਫੁੱਲ ਆਵੇ ਪੰਜਾਬ ਦੇ ਗਵਰਨਰ ਨੇ ਅੱਜ ਬਿਆਨ ਦਿੱਤਾ ਵਾ ਕਿ ਪੰਜਾਬ ਪੁਲਿਸ ਫਾੜੀ ਨਹੀਂ ਸਕੀ ਇਹਨੂੰ ਇੱਕ ਡੀਆਈਜੀ ਨੂੰ ਇਹਨਾਂ ਦੇ ਨੱਕ ਦੇ ਥੱਲੇ ਬੈਠਾ ਰੂਪੜ ਦੇ ਵਿੱਚ ਐਡੇ ਵੱਡੇ ਪਦਰ ਤੇ ਮੋਹਾਲੀ ਤੇ ਚੰਡੀਗੜ੍ਹ ਚ ਰੈਸ਼ ਹੋਵੇ ਤੇ ਉੱਥੇ ਕਰੋੜਾਂ ਰੁਪਏ ਰੱਖੇ ਹੋਣ ਸੋਨਾ ਰੱਖਿਆ ਹੋਵੇ ਤਾਂ ਫਾੜੀ ਨਹੀਂ ਸਕੇ ਇਸ ਲਈ ਮੇਰੇ ਵੀਰੋ ਆਹ ਮੇਰਾ ਮਸਲਾ ਸੀਗਾ ਮੈਂ ਵੈਸੇ ਵੱਡੇ ਪੁੱਲਰ ਸਾਹਿਬ ਦੀ ਇ ਸਰਦਾਰ ਮਾਲ ਸਿੰਘ ਪੁੱਲਰ ਇੱਕ ਅੱਛਾ ਸਪੋਰਟਸ ਦਾ ਇਨਫਰਾਸਟ੍ਰਕਚਰ ਬਿਲਡ ਕੀਤਾ ਬਤੌਰ ਪੀਏਪੀ ਚ ਉਹਨਾਂ ਨੇ ਉਹਨਾਂ ਨੇ ਬਹੁਤ ਸਾਰੇ ਖਿਡਾਰੀਆਂ ਨੂੰ ਵੀ ਪ੍ਰਮੋਟ ਕੀਤਾ ਬਟ ਪਰ ਜਦੋਂ ਗਲਤ ਅਤੇ ਗਲਤ ਹੈ ਅਗਰ ਉਹਦੇ ਬੇਟੇ ਨੇ ਕੁਝ ਗਲਤ ਕੰਮ ਕੀਤਾ ਤੈਨ ਇਟ ਮਸਟ ਬੀ ਹਾਈਲਾਈਟਡ ਔਰ ਮੈਂ ਆਪਣੇ ਆਪ ਆਪਣੇ ਆਪੋਜੀਸ਼ਨ ਦੇ ਸਾਰੇ ਕਲੀਗਜ਼ ਨੂੰ ਕਹਾਂਗਾ ਹੱਥ ਜੋੜ ਕੇ ਕਿ ਆਓ ਯਾਰ ਸਾਹਮਣੇ ਸਾਰੇ ਇਸ ਮਸਲੇ ਨੂੰ ਦੱਬ ਕੇ ਉਠਾਓ ਇਹਨੂੰ ਤਰਨਤਾਰਨ ਵਿੱਚ ਇੱਕ ਇਲੈਕਸ਼ਨ ਇਸ਼ੂ ਬਣਾਓ ਤਾਂ ਕਿ ਪੰਜਾਬ ਦੇ ਤੇ ਤਰਨਤਾਰਨ ਦੇ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਜਿਹੜੀ ਉਹ ਪਤਾ ਲੱਗ ਸਕੇ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ مشਕੂਰ ਹਾਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ